ਆਸਟ੍ਰੇਲੀਆ ਬੁਲਟਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਲੱਖਾਂ ਆਸਟ੍ਰੇਲੀਆਈ ਦੇ ਕਰਜ਼ੇ ਵਿੱਚ 20% ਹੋਈ ਕਟੌਤੀ, ਜਲਦ ਮਿਲੇਗੀ ਵੱਡੀ ਰਾਹਤ। Melbourne ਦੇ ਵਿੱਚ 65 ਸਾਲਾ ਵਿਅਕਤੀ ਡਰੱਗਸ ਤਸਕਰੀ ਮਾਮਲੇ ਦੇ ਵਿੱਚ ਹੋਇਆ ਗ੍ਰਿਫਤਾਰ। Melbourne ਅਗਜ਼ਨੀ ਮਾਮਲੇ ਦੇ ਵਿੱਚ ਪੁਲਿਸ ਜ਼ਿੰਮੇਵਾਰ ਲੋਕਾਂ ਤੋਂ ਇੱਕ ਫੋਨ ਕਾਲ ਦੂਰ। ਕੈਲਕੂਲੇਸ਼ਨ ਨੇ ਬਦਲੀ ਨੀਤੀ, ਛੱਡਿਆ ਇੰਟਰਨੈਸ਼ਨਲ ਸਟੂਡੈਂਟਸ ਦੀ ਕਟੌਤੀ ਦਾ ਪਲਾਨ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਆਸਟ੍ਰੇਲੀਆ ਦੀ ਲੇਬਰ ਸਰਕਾਰ ਨੇ ਇਸ ਸਾਲ ਮਈ ਦੇ ਵਿੱਚ ਚੋਣਾਂ ਦੌਰਾਨ ਵਾਅਦਾ ਕੀਤਾ ਸੀ ਕਿ ਉਹ ਵਿਦਿਆਰਥੀਆਂ ਦੇ ਕਰਜ਼ੇ ਦੇ ਵਿੱਚ 20% ਦੀ ਕਟੌਤੀ ਕਰੇਗੀ। ਇਹ ਖੇਡ ਬਦਲਣ ਵਾਲੀ ਸਕੀਮ ਹੁਣ ਜਲਦ ਹੀ ਹਕੀਕਤ ਦੇ ਵਿੱਚ ਬਦਲਣ ਜਾ ਰਹੀ ਹੈ। ਸੰਸਦ ਦੇ ਕੁੱਲ ਮੁੜ ਸ਼ੁਰੂ ਹੋਣ ਤੋਂ ਬਾਅਦ ਇਸ ਨੂੰ ਕਾਨੂੰਨ ਦਾ ਰੂਪ ਦਿੱਤੇ ਜਾਣ ਦੀ ਪੂਰੀ ਉਮੀਦ ਹੈ। ਜੇਕਰ ਤੁਸੀਂ ਉਹਨਾਂ ਲੱਖਾਂ ਆਸਟ੍ਰੇਲੀਆਈ ਦੇ ਵਿੱਚੋਂ ਇੱਕ ਹੋ ਜਿਨ੍ਹਾਂ ਦਾ ਵਿਦਿਆਰਥੀ ਕਰਜ਼ਾ ਬਕਾਇਆ, ਤਾਂ ਇਹ ਖਬਰ ਤੁਹਾਡੇ ਲਈ ਖੁਸ਼ੀ ਦੀ ਗੱਲ ਹੋ ਸਕਦੀ ਹੈ।
ਇਸ ਕਾਨੂੰਨ ਦੇ ਪਾਸ ਹੋਣ ਤੋਂ ਬਾਅਦ ਆਸਟ੍ਰੇਲੀਅਨ ਟੈਕਸ ਦਫ਼ਤਰ ਤੁਹਾਡੇ ਕਰਜ਼ੇ ਦੀ ਬਕਾਇਆ ਰਕਮ ਦੇ ਆਧਾਰ ਤੇ 20% ਦੀ ਕਟੌਤੀ ਲਾਗੂ ਕਰੇਗਾ। ਮਤਲਬ ਜੇ ਤੁਹਾਡਾ ਕਰਜ਼ਾ $27,640 ਹੈ, ਜੋ ਕਿ ਔਸਤ ਵਿਦਿਆਰਥੀ ਕਰਜ਼ੇ ਦੀ ਰਕਮ ਹੁੰਦੀ ਹੈ, ਤਾਂ ਤੁਹਾਨੂੰ ਲਗਭਗ $5500 ਦੀ ਰਾਹਤ ਮਿਲੇਗੀ। ਸਿੱਖਿਆ ਮੰਤਰੀ ਜੇਸਨ ਕਲੇਅਰ ਦਾ ਕਹਿਣਾ ਹੈ ਕਿ ਇਹ ਕਟੌਤੀ ਉਹਨਾਂ ਨੌਜਵਾਨਾਂ ਦੇ ਮੋਢਿਆਂ ਤੋਂ ਵੱਡਾ ਬੋਝ ਹਟਾਏਗੀ ਜੋ ਹੁਣੇ ਹੀ ਯੂਨੀਵਰਸਿਟੀ ਤੋਂ ਪੜ੍ਹਾਈ ਪੂਰੀ ਕਰਕੇ ਬਾਹਰ ਆਏ ਨੇ ਤੇ ਘਰ ਖਰੀਦਣ ਲਈ ਪੈਸੇ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਸਕੀਮ ਦਾ ਇੱਕ ਹੋਰ ਮਹੱਤਵਪੂਰਨ ਪਹਿਲੂ ਇਹ ਹੈ ਕਿ ਇਸ ਨੂੰ ਲਾਗੂ ਕਰਨ ਲਈ ਵਿਦਿਆਰਥੀਆਂ ਨੂੰ ਕੋਈ ਵਾਧੂ ਕਾਰਵਾਈ ਕਰਨ ਦੀ ਲੋੜ ਨਹੀਂ ਪਵੇਗੀ। ATO ਆਪਣੇ ਆਪ ਹੀ ਤੁਹਾਡੇ ਕਰਜ਼ੇ ਤੇ 20% ਦੀ ਕਟੌਤੀ ਲਾਗੂ ਕਰੇਗਾ। ਤੁਸੀਂ ਆਪਣੇ ਮਾਈਗੋਵ ਅਕਾਊਂਟ ਰਾਹੀਂ ਆਪਣਾ ਬਕਾਇਆ ਰਕਮ ਦੀ ਜਾਂਚ ਕਰ ਸਕਦੇ ਹੋ। ਸਰਕਾਰ ਤੁਹਾਨੂੰ ਇਸ ਬਦਲਾਅ ਬਾਰੇ ਸੂਚਿਤ ਕਰੇਗੀ। ਪਰ ਇਹ ਸਕੀਮ ਸਿਰਫ ਕਰਜ਼ੇ ਦੀ ਕਟੌਤੀ ਤੱਕ ਹੀ ਸੀਮਿਤ ਨਹੀਂ ਹੈ। ਸਰਕਾਰ ਇੱਕ ਹੋਰ ਵੱਡੀ ਤਬਦੀਲੀ ਦੀ ਯੋਜਨਾ ਬਣਾ ਰਹੀ ਹੈ। HECS ਕਰਜ਼ੇ ਦੀ ਅਦਾਇਗੀ ਦੀ ਆਮਦਨ ਸੀਮਾ ਨੂੰ $54,435 ਤੋਂ ਵਧਾ ਕੇ $67,000 ਕੀਤਾ ਜਾ ਰਿਹਾ ਹੈ। ਇਸ ਦਾ ਮਤਲਬ ਹੈ ਕਿ ਜੇਕਰ ਤੁਸੀਂ $67,000 ਤੋਂ ਘੱਟ ਕਮਾਉਂਦੇ ਹੋ ਤਾਂ ਤੁਹਾਨੂੰ ਆਪਣੇ ਕਰਜ਼ੇ ਦੀ ਅਦਾਇਗੀ ਨਹੀਂ ਕਰਨੀ ਪਵੇਗੀ। ਹਾਲਾਂਕਿ ਜੇਕਰ ਤੁਸੀਂ ਚਾਹੋ ਤਾਂ ਸਵੈ ਇੱਛਤ ਅਦਾਇਗੀਆਂ ਕਰ ਸਕਦੇ ਹੋ। ਇਸ ਨਾਲ ਤੁਹਾਡੀਆਂ ਲਾਜ਼ਮੀ ਅਦਾਇਗੀਆਂ ਵੀ ਘੱਟ ਹੋਣਗੀਆਂ, ਜਿਸ ਨਾਲ ਤੁਹਾਡੀ ਤਨਖਾਹ ਵਿੱਚ ਵਾਧੂ ਪੈਸੇ ਬਚ ਸਕਦੇ ਨੇ। ਜੇਕਰ ਤੁਸੀਂ ਪਿਛਲੇ ਸਾਲ ਦੌਰਾਨ ਜ਼ਿਆਦਾ ਅਦਾਇਗੀ ਕਰ ਚੁੱਕੇ ਹੋ ਤਾਂ ATO ਇਸ ਨੂੰ ਤੁਹਾਡੇ ਟੈਕਸ ਰਿਟਰਨ ਦੌਰਾਨ ਵਿਵਸਥਿਤ ਕਰੇਗਾ ਤੇ ਬਕਾਇਆ ਰਕਮ ਤੁਹਾਨੂੰ ਵਾਪਸ ਕਰ ਦਿੱਤੀ ਜਾਵੇਗੀ। ਪਰ CPA Australia ਦੇ ਕਾਰੋਬਾਰੀ ਮੁਖੀ ਗਵਾਨ ਔਰਜ ਨੇ ਚੇਤਾਵਨੀ ਦਿੱਤੀ ਹੈ ਕਿ ਆਸਟ੍ਰੇਲੀਆਈਆਂ ਨੂੰ ਸੋਸ਼ਲ ਮੀਡੀਆ ਦੇ ਫਿਨਫਲੂਐਂਸਰਾਂ ਦੀਆਂ ਗੁੰਮਰਾਹਕੁੰਨ ਸਲਾਹਾਂ ਤੋਂ ਬਚਣਾ ਚਾਹੀਦਾ ਹੈ, ਜੋ ਟੈਕਸ ਰਿਟਰਨ ਦਾਖਲ ਕਰਨ ਵਿੱਚ ਦੇਰੀ ਦੀ ਸਲਾਹ ਦਿੰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਟੈਕਸ ਰਿਟਰਨ ਦਾਖਲ ਕਰਨਾ ਇੱਕ ਕਾਨੂੰਨੀ ਜ਼ਿੰਮੇਵਾਰੀ ਹੈ ਤੇ ਸਹੀ ਮੁਲਾਂਕਣ ਲਈ ਜ਼ਰੂਰੀ ਹੈ। ਜੇਕਰ ਤੁਹਾਡਾ HECS ਕਰਜ਼ਾ ਪੂਰੀ ਤਰ੍ਹਾਂ ਚੁਕਤਾ ਹੋ ਜਾਂਦਾ ਹੈ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੀ ਤਨਖਾਹ ਵਿੱਚੋਂ ਹੁਣ ਲਾਜ਼ਮੀ ਅਦਾਇਗੀਆਂ ਨਹੀਂ ਕੱਟੀਆਂ ਜਾਣਗੀਆਂ, ਪਰ ਇਸ ਲਈ ਤੁਹਾਨੂੰ ਆਪਣੇ ਮਾਲਕ ਨੂੰ ਸੂਚਿਤ ਕਰਨਾ ਪਵੇਗਾ। ਇਸ ਵਿੱਚ ਇੱਕ ਸਧਾਰਨ ਵਿਦਹੋਲਡਿੰਗ ਘੋਸ਼ਣਾ ਫਾਰਮ ਭਰਨਾ ਸ਼ਾਮਿਲ ਹੈ, ਜਿਸ 'ਚ ਤੁਸੀਂ ਸਪਸ਼ਟ ਕਰਦੇ ਹੋ ਕਿ ਤੁਹਾਡੇ ਕੋਲ ਹੁਣ HECS ਦਾ ਕੋਈ ਹੋਰ ਵਿਦਿਆਰਥੀ ਕਰਜ਼ਾ ਨਹੀਂ ਹੈ।
Melbourne ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ 65 ਸਾਲਾ ਵਿਅਕਤੀ ਨੂੰ 92 ਕਿਲੋਗ੍ਰਾਮ ਨਸ਼ੀਲੇ ਪਦਾਰਥਾਂ ਅਤੇ 4.77 ਲੱਖ ਸਿਗਰਟਾਂ ਦੀ ਤਸਕਰੀ ਦੀ ਸਾਜ਼ਿਸ਼ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਇਹ ਸਮਾਨ ਕੱਪੜਿਆਂ ਦੀ ਆੜ ਦੇ ਵਿੱਚ ਆਸਟ੍ਰੇਲੀਆ ਲਿਆਂਦਾ ਜਾ ਰਿਹਾ ਸੀਗਾ। ਇਸ ਮਾਮਲੇ ਦੇ ਵਿੱਚ ਪੁਲਿਸ ਨੇ 1.3 ਲੱਖ ਨਕਦ, ਨਸ਼ੀਲੇ ਪਦਾਰਥ ਅਤੇ ਮੋਬਾਈਲ ਫੋਨ ਵੀ ਜ਼ਬਤ ਕੀਤੇ ਨੇ।
Melbourne ਦੇ ਇੱਕ 65 ਸਾਲਾ ਵਿਅਕਤੀ ਨੂੰ ਆਸਟ੍ਰੇਲੀਆ 'ਚ 92 ਕਿਲੋਗ੍ਰਾਮ ਨਸ਼ੀਲੇ ਪਦਾਰਥ ਤੇ 4.77 ਲੱਖ ਸਿਗਰਟਾਂ ਦੀ ਤਸਕਰੀ ਦੀ ਕੋਸ਼ਿਸ਼ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਗਿਆ ਹੈ। ਆਸਟ੍ਰੇਲੀਅਨ ਬਾਰਡਰ ਫੋਰਸ ਅਤੇ ਫੈਡਰਲ ਪੁਲਿਸ ਦੇ ਅਧਿਕਾਰੀਆਂ ਮੁਤਾਬਿਕ ਇਹ ਗੈਰ ਕਾਨੂੰਨੀ ਸਮਾਨ ਚਾਰ ਵੱਖ-ਵੱਖ ਕਨਸਾਈਨਮੈਂਟਾਂ ਰਾਹੀਂ ਸਿਡਨੀ ਤੇ Melbourne ਪਹੁੰਚਿਆ ਸੀ। ਪਹਿਲੀਆਂ ਤਿੰਨ ਕਨਸਾਈਨਮੈਂਟਾਂ ਵੀਅਤਨਾਮ ਤੋਂ ਸਿਡਨੀ ਆਈਆਂ, ਜਿਨ੍ਹਾਂ ਨੂੰ ਲੈਗਿੰਗਜ਼, ਟੋਪੀਆਂ ਅਤੇ ਜੁਰਾਬਾਂ ਵਜੋਂ ਲੇਬਲ ਕੀਤਾ ਗਿਆ ਸੀ। ਅਧਿਕਾਰੀਆਂ ਨੇ ਇਨ੍ਹਾਂ 'ਚ 55 ਕਿਲੋਗ੍ਰਾਮ ਮੈਥਮੈਟਾਫਾਈਨ, 35 ਕਿਲੋਗ੍ਰਾਮ ਹੈਰੋਇਨ ਤੇ 2 ਕਿਲੋਗ੍ਰਾਮ MDMA ਬਰਾਮਦ ਕੀਤਾ ਹੈ। ਪੁਲਿਸ ਨੇ ਇਸ ਵਿਅਕਤੀ ਨੂੰ ਬਰਨਰ ਫੋਨ ਰਾਹੀਂ ਇਸ ਤਸਕਰੀ ਦੇ ਨਾਲ ਜੋੜਿਆ ਹੈ, ਜੋ ਇਨ੍ਹਾਂ ਕਨਸਾਈਨਮੈਂਟਾਂ ਦੇ ਨਾਲ ਰਜਿਸਟਰਡ ਸੀ। ਜਾਂਚ ਦੌਰਾਨ ਪਤਾ ਲੱਗਾ ਹੈ ਕਿ ਇਹ ਵਿਅਕਤੀ ਫਰਵਰੀ ਮਹੀਨੇ 'ਚ ਕਈ ਵਾਰ Melbourne ਤੋਂ ਸਿਡਨੀ ਗਿਆ, ਜੋ ਸ਼ੱਕ ਦੇ ਘੇਰੇ 'ਚ ਆਇਆ ਹੈ। ਬੀਤੇ ਵੀਰਵਾਰ ਨੂੰ ਪੁਲਿਸ ਨੇ Melbourne ਦੇ ਐਸਕੌਟ ਵੇਲ ਸਥਿਤ ਉਸ ਦੇ ਘਰ ਤੇ ਛਾਪਾ ਮਾਰਿਆ, ਜਿੱਥੋਂ 1.3 ਲੱਖ ਡਾਲਰ ਨਕਦ, 3 ਕਿਲੋਗ੍ਰਾਮ ਮੈਥਮੈਟਾਫਾਈਨ, 1 ਕਿਲੋਗ੍ਰਾਮ ਕੋਕੀਨ ਤੇ 4 ਮੋਬਾਈਲ ਫੋਨ ਜ਼ਬਤ ਕੀਤੇ ਗਏ। ਇਸ ਵਿਅਕਤੀ ਤੇ ਗੈਰਕਾਨੂੰਨੀ ਤਰੀਕੇ ਨਾਲ ਆਯਾਤ ਕੀਤੀ ਗਈ ਵਪਾਰਕ ਮਾਤਰਾ ਦੀ ਬਾਰਡਰ ਕੰਟਰੋਲਡ ਡਰੱਗ ਰੱਖਣ ਦਾ ਦੋਸ਼ ਲਗਾਇਆ ਗਿਆ ਹੈ, ਜਿਸ ਦੀ ਸਜ਼ਾ ਉਮਰ ਕੈਦ ਤੱਕ ਹੋ ਸਕਦੀ ਹੈ। ਇਸ ਤੋਂ ਇਲਾਵਾ 1 ਲੱਖ ਡਾਲਰ ਜਾਂ ਇਸ ਤੋਂ ਵੱਧ ਮੁੱਲ ਦੀ ਸੰਪਤੀ ਨਾਲ ਸੌਦੇਬਾਜ਼ੀ ਦਾ ਦੋਸ਼ ਵੀ ਲਗਾਇਆ ਗਿਆ ਹੈ, ਜਿਸ ਦੀ ਸਜ਼ਾ 10 ਸਾਲ ਤੱਕ ਦੀ ਕੈਦ ਹੋ ਸਕਦੀ ਹੈ। ਉਸ ਨੂੰ Melbourne ਮੈਜਿਸਟ੍ਰੇਟ ਕੋਰਟ 'ਚ ਪੇਸ਼ ਕੀਤਾ ਗਿਆ ਹੈ, ਜਿੱਥੇ ਮਾਮਲੇ ਦੀ ਅਗਲੀ ਸੁਣਵਾਈ ਹੋਣੀ ਹੈ।
Melbourne ਦੇ ਵਿੱਚ ਇਸ ਸਾਲ ਦੇ ਸ਼ੁਰੂ ਦੇ ਵਿੱਚ ਘਰ ਦੇ ਵਿੱਚ ਲੱਗੀ ਅੱਗ ਨੇ ਇੱਕ ਮਾਸੂਮ ਨੌਜਵਾਨ ਔਰਤ ਦੀ ਜਾਨ ਲੈ ਲਈ ਸੀ। ਹੁਣ ਪੁਲਿਸ ਕਹਿ ਰਹੀ ਹੈ ਕਿ ਉਹ ਇਸ ਅਪਰਾਧ ਦੇ ਜ਼ਿੰਮੇਵਾਰ ਲੋਕਾਂ ਨੂੰ ਫੜਨ ਤੋਂ ਸਿਰਫ ਇੱਕ ਫੋਨ ਕਾਲ ਦੂਰ ਹੈ।
Melbourne ਦੇ ਪੱਛਮੀ ਖੇਤਰ ਦੇ ਵਿੱਚ ਇੱਕ ਤਿੰਨ ਮੰਜ਼ਿਲਾ ਟਾਊਨ ਹਾਊਸ 'ਚ ਭਿਆਨਕ ਅੱਗ ਲੱਗੀ, ਜਿਸ ਨੇ 27 ਸਾਲਾ ਕੇਟੀ ਟੈਂਜ਼ੀ ਦੀ ਜਾਨ ਲੈ ਲਈ। ਕੇਟੀ ਉਸ ਸਮੇਂ ਆਪਣੇ ਭਰਾ ਤੇ ਭਾਬੀ ਦੇ ਘਰ ਦੀ ਦੇਖਭਾਲ ਕਰ ਰਹੀ ਸੀ। ਪੁਲਿਸ ਮੁਤਾਬਿਕ ਤੜਕੇ 2 ਵਜੇ ਦੇ ਕਰੀਬ ਸੀਸੀਟੀਵੀ ਫੁਟੇਜ 'ਚ ਦੋ ਵਿਅਕਤੀਆਂ ਨੂੰ BMW X3 ਜਾਂ X5 ਵਿੱਚੋਂ ਨਿਕਲਦੇ ਤੇ ਘਰ ਦੇ ਬਾਹਰ ਪਾਰਕ ਕਰਦੇ ਵੇਖਿਆ ਗਿਆ। ਇਸ ਤੋਂ ਬਾਅਦ ਵੱਡਾ ਧਮਾਕਾ ਹੋਇਆ ਤੇ ਇਹ ਜੋੜਾ ਇੱਕ ਜੈਰੀ can ਲੈ ਕੇ ਉੱਥੋਂ ਭੱਜ ਗਿਆ। ਕੇਟੀ ਨੇ ਤੁਰੰਤ 000 ਨੂੰ ਕਾਲ ਕੀਤੀ, ਪਰ ਉਹ ਅੱਗ ਦੀਆਂ ਲਪਟਾਂ ਦੇ ਵਿੱਚ ਘਿਰ ਕੇ ਮੌਕੇ ਤੇ ਹੀ ਮਰ ਗਈ। ਇਹ ਅੱਗ ਇੰਨੀ ਭਿਆਨਕ ਸੀ ਕਿ ਪੂਰਾ ਟਾਊਨ ਹਾਊਸ ਤਬਾਹ ਹੋ ਗਿਆ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਇਹ ਅਗਜ਼ਨੀ ਦਾ ਮਾਮਲਾ ਸੀ, ਜੋ ਸੰਭਾਵਿਤ ਤੌਰ ਤੇ ਗੈਰ ਕਾਨੂੰਨੀ ਤੰਬਾਕੂ ਵਪਾਰ ਨਾਲ ਜੁੜਿਆ ਹੋਇਆ ਸੀ। ਹੈਰਾਨੀ ਦੀ ਗੱਲ ਇਹ ਹੈ ਕਿ ਪੁਲਿਸ ਦਾ ਕਹਿਣਾ ਹੈ ਕਿ ਇਹ ਇੱਕ ਨਿਸ਼ਾਨਾ ਬਣਾਇਆ ਹਮਲਾ ਸੀ, ਪਰ ਅਪਰਾਧੀਆਂ ਨੇ ਗਲਤ ਘਰ ਨੂੰ ਨਿਸ਼ਾਨਾ ਬਣਾ ਲਿਆ। ਪੁਲਿਸ ਨੇ ਸਪਸ਼ਟ ਕੀਤਾ ਹੈ ਕਿ ਕੇਟੀ ਟੈਂਜ਼ੀ ਪੂਰੀ ਤਰ੍ਹਾਂ ਮਾਸੂਮ ਸੀ ਤੇ ਉਸ ਦਾ ਇਸ ਗੈਰ ਕਾਨੂੰਨੀ ਵਪਾਰ ਨਾਲ ਕੋਈ ਸੰਬੰਧ ਨਹੀਂ ਸੀ। ਜਾਸੂਸਾਂ ਨੂੰ ਸ਼ੱਕ ਹੈ ਕਿ ਇਸ ਹਮਲੇ ਦੀ ਯੋਜਨਾ ਵਿਦੇਸ਼ 'ਚ ਰਹਿੰਦੇ ਤੰਬਾਕੂ ਦੇ ਗੈਰ ਕਾਨੂੰਨੀ ਵਪਾਰ ਦੇ ਮੁਖੀ ਕਾਸ ਹਮਦ ਨੇ ਬਣਾਈ ਸੀ।
ਪਰ ਅਪਰਾਧੀਆਂ ਨੇ ਗਲਤ ਪਤੇ ਤੇ ਅੱਗ ਲਗਾ ਦਿੱਤੀ, ਜਿਸ ਨਾਲ ਇਹ ਦੁਖਦਾਈ ਘਟਨਾ ਵਾਪਰੀ। ਡਿਟੈਕਟਿਵ ਇੰਸਪੈਕਟਰ ਕ੍ਰਿਸ ਮਰੇ ਨੇ ਕਿਹਾ ਕਿ ਅਸੀਂ ਇਸ ਜਾਂਚ ਨੂੰ ਸੁਲਝਾਉਣ ਤੋਂ ਸਿਰਫ ਇੱਕ ਫੋਨ ਕਾਲ ਦੂਰ ਹਾਂ। ਉਹਨਾਂ ਨੇ ਅਪਰਾਧੀਆਂ ਨੂੰ ਮੂਰਖ ਕਹਿੰਦਿਆਂ ਆਖਿਆ ਕਿ ਉਹਨਾਂ ਨੇ ਗਲਤ ਘਰ ਨੂੰ ਨਿਸ਼ਾਨਾ ਬਣਾਇਆ, ਜਿਸ ਕਾਰਨ ਇੱਕ ਮਾਸੂਮ ਜਾਨ ਚਲੀ ਗਈ। ਪੁਲਿਸ ਨੇ ਇਸ ਮਾਮਲੇ 'ਚ ਜਾਣਕਾਰੀ ਦੇਣ ਵਾਲਿਆਂ ਲਈ 5 ਲੱਖ ਡਾਲਰ ਦੇ ਇਨਾਮ ਦਾ ਐਲਾਨ ਕੀਤਾ ਹੈ। ਇਸ ਤੋਂ ਪਹਿਲਾਂ ਅਪ੍ਰੈਲ 'ਚ ਪੁਲਿਸ ਨੇ ਸੀਸੀਟੀਵੀ ਫੁਟੇਜ ਦੀ ਮਦਦ ਨਾਲ ਇੱਕ ਵਿਅਕਤੀ ਦੀ ਡਿਜੀਟਲ ਸੰਯੁਕਤ ਤਸਵੀਰ ਜਾਰੀ ਕੀਤੀ ਸੀ। ਇਸ ਵਿਅਕਤੀ ਨੂੰ ਮੱਧ ਪੂਰਬੀ ਦਿੱਖ ਦਾ, 25 ਤੋਂ 30 ਸਾਲ ਦੀ ਉਮਰ ਦਾ ਤੇ ਪਤਲੇ ਸਰੀਰ ਵਾਲਾ ਵਿਅਕਤੀ ਦੱਸਿਆ ਗਿਆ ਹੈ। ਪੁਲਿਸ ਨੂੰ ਕ੍ਰਾਈਮ ਸਟਾਪਰਜ਼ ਰਾਹੀਂ ਕੁਝ ਸੁਰਾਗ ਮਿਲੇ ਨੇ, ਜਿਸ 'ਚ ਇੱਕ ਕਾਲ ਵਿੱਚ ਇੱਕ ਨਾਮ ਦਾ ਜ਼ਿਕਰ ਸੀ। ਜਾਂਚਕਰਤਾ ਉਸ ਕਾਲਰ ਨੂੰ ਹੋਰ ਜਾਣਕਾਰੀ ਦੇਣ ਲਈ ਮੁੜ ਸੰਪਰਕ ਕਰਨ ਦੀ ਅਪੀਲ ਕਰ ਰਹੇ ਨੇ। ਡਿਟੈਕਟਿਵ ਮਰੇ ਨੇ ਕਿਹਾ ਕਿ ਸਾਨੂੰ ਸਿਰਫ ਉਹਨਾਂ ਵਿਅਕਤੀਆਂ ਦੇ ਨਾਮ ਚਾਹੀਦੇ ਨੇ ਜਿਨ੍ਹਾਂ ਨੇ ਇਹ ਅਪਰਾਧ ਕੀਤਾ ਹੈ। ਅਸੀਂ ਜਾਣਦੇ ਹਾਂ ਕਿ ਇਸ ਹਮਲੇ ਦੇ ਪਿੱਛੇ ਕੌਣ ਸੀ ਤੇ ਅਸੀਂ ਇਸ ਨੂੰ ਸਾਬਤ ਕਰਨ ਦੇ ਬਹੁਤ ਨੇੜੇ ਹਾਂ। ਉਹਨਾਂ ਨੇ ਅੱਗੇ ਕਿਹਾ ਕਿ ਜ਼ਿੰਮੇਵਾਰ ਲੋਕ ਜਾਣਦੇ ਨੇ ਕਿ ਉਹਨਾਂ ਨੇ ਗਲਤ ਘਰ ਨੂੰ ਨਿਸ਼ਾਨਾ ਬਣਾਇਆ ਹੈ ਤੇ ਇਸ ਨੂੰ ਇਸ ਗੱਲ ਨਾਲ ਜਿਉਣਾ ਪਵੇਗਾ ਕਿ ਉਹ ਇੱਕ ਮਾਸੂਮ ਔਰਤ ਦੀ ਮੌਤ ਦੇ ਜ਼ਿੰਮੇਵਾਰ ਨੇ। ਪੁਲਿਸ ਨੇ ਜਨਤਾ ਨੂੰ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਕੋਲ ਇਸ ਮਾਮਲੇ ਨਾਲ ਜੁੜੀ ਕੋਈ ਜਾਣਕਾਰੀ ਹੈ ਤਾਂ ਉਹ ਕ੍ਰਾਈਮ ਸਟਾਪਰਜ਼ ਨੂੰ ਗੁੰਮਨਾਮ ਰੂਪ ਦੇ ਵਿੱਚ ਸੰਪਰਕ ਕਰਨ।
ਆਸਟ੍ਰੇਲੀਆ ਦੀ ਵਿਰੋਧੀ ਧਿਰ ਨੇ ਮਈ ਦੇ ਵਿੱਚ ਹੋਈਆਂ ਚੋਣਾਂ ਦੇ ਵਿੱਚ ਹਾਰ ਦਾ ਸਾਹਮਣਾ ਕਰਨ ਤੋਂ ਬਾਅਦ ਆਪਣੀ ਸਿੱਖਿਆ ਅਤੇ ਇਮੀਗ੍ਰੇਸ਼ਨ ਨੀਤੀ ਦੇ ਵਿੱਚ ਵੱਡਾ ਬਦਲਾਅ ਕੀਤਾ ਹੈ। ਇਸ ਦੇ ਨਾਲ ਹੀ ਕੈਲਕੂਲੇਸ਼ਨ ਨੇ ਪਹਿਲਾਂ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਵਿੱਚ 80,000 ਦੀ ਕਟੌਤੀ ਕਰਨ ਦੀ ਗੱਲ ਕਹੀ ਸੀ, ਪਰ ਹੁਣ ਉਸਨੇ ਇਸ ਸੱਦੇ ਨੂੰ ਪੂਰੀ ਤਰ੍ਹਾਂ ਛੱਡ ਦਿੱਤਾ ਹੈ।
ਕੋਲਾਈਜਨ ਦੇ ਨਵੇਂ ਸਿੱਖਿਆ ਬੁਲਾਰੇ ਜੋਨਾਥਨ ਡੂਨੀਅਮ ਨੇ ਇੰਟਰਨੈਸ਼ਨਲ ਸਟੂਡੈਂਟਸ ਪ੍ਰਤੀ ਵਧੇਰੇ ਸੰਵੇਦਨਸ਼ੀਲ ਤੇ ਸਹਿਯੋਗੀ ਪਹੁੰਚ ਦਾ ਸਮਰਥਨ ਕੀਤਾ ਹੈ। ਉਹਨਾਂ ਨੇ ਪਾਰਟੀ ਦੇ ਪਿਛਲੇ ਨੇਤਾ ਪੀਟਰ ਡਟਨ ਦੀ ਬਿਆਨਬਾਜ਼ੀ ਦੀ ਆਲੋਚਨਾ ਕਰਦਿਆਂ ਆਖਿਆ ਕਿ ਉਹ ਰਚਨਾਤਮਕ ਨਹੀਂ ਸੀ। ਡੂਨੀਅਮ ਨੇ ਮੰਨਿਆ ਕਿ ਇੰਟਰਨੈਸ਼ਨਲ ਸਟੂਡੈਂਟਸ ਦੇ ਜ਼ਰੀਏ ਮਿਲਣ ਵਾਲੀ ਫੰਡਿੰਗ ਆਸਟ੍ਰੇਲੀਆ ਦੀਆਂ ਯੂਨੀਵਰਸਿਟੀਜ਼, ਖਾਸ ਕਰਕੇ ਰੀਜਨਲ ਯੂਨੀਵਰਸਿਟੀਜ਼ ਲਈ ਬਹੁਤ ਮਹੱਤਵਪੂਰਨ ਹੈ। ਇਹ ਫੰਡਿੰਗ ਨਾ ਸਿਰਫ ਸਿੱਖਿਆ ਸੰਸਥਾਵਾਂ ਨੂੰ ਮਜ਼ਬੂਤ ਕਰਦੀ ਹੈ, ਸਗੋਂ ਸਥਾਨਕ ਅਰਥ ਵਿਵਸਥਾ ਨੂੰ ਵੀ ਸਹਾਰਾ ਦਿੰਦੀ ਹੈ। ਇਸ ਦੇ ਨਾਲ ਹੀ ਜੋਨਾਥਨ ਡੂਨੀਅਮ ਨੇ ਲੇਬਰ ਪਾਰਟੀ ਦੀ 20% HECS ਕਰਜ਼ਾ ਰਾਹਤ ਨੀਤੀ ਦੇ ਵਿਰੋਧ ਵਿੱਚ ਵੀ ਨਰਮੀ ਵਿਖਾਈ ਹੈ। ਉਹਨਾਂ ਨੇ ਸਕੂਲੀ ਪਾਠਕ੍ਰਮ ਸੁਧਾਰਾਂ 'ਚ ਸੱਭਿਆਚਾਰਕ ਬਹਿਸਾਂ ਨੂੰ ਛੱਡ ਕੇ ਅਕੈਡਮਿਕ ਵਿਸ਼ਿਆਂ ਤੇ ਜ਼ੋਰ ਦੇਣ ਦੀ ਗੱਲ ਕੀਤੀ। ਇਸ ਦੇ ਨਾਲ ਉਹਨਾਂ ਨੇ ਪੀਟਰ ਡਟਨ ਦੇ ਪੁਰਾਣੇ ਐਂਟੀ ਵੋਕ ਏਜੰਡੇ ਤੋਂ ਦੂਰੀ ਬਣਾਈ ਹੋਈ ਹੈ, ਜੋ ਕਿ ਸਿੱਖਿਆ ਤੇ ਸਮਾਜਿਕ ਮੁੱਦਿਆਂ 'ਚ ਵਧੇਰੇ ਸੰਵੇਦਨਸ਼ੀਲ ਪਹੁੰਚ ਨੂੰ ਦਰਸਾਉਂਦਾ ਹੈ। ਇਸ ਤੋਂ ਇਲਾਵਾ ਸਕੂਲੀ ਖੇਡਾਂ 'ਚ ਲਿੰਗ ਭਾਗੀਦਾਰੀ ਦੇ ਮੁੱਦੇ ਤੇ ਡੂਨੀਅਮ ਨੇ ਸਪਸ਼ਟ ਕੀਤਾ ਹੈ ਕਿ ਅਜਿਹੇ ਫੈਸਲੇ ਸੰਘੀ ਪੱਧਰ ਤੇ ਥੋਪਣ ਦੀ ਬਜਾਏ ਸਥਾਨਕ ਜਾਂ ਪ੍ਰਤੀਯੋਗੀ ਪੱਧਰ ਤੇ ਕੀਤੇ ਜਾਣੇ ਚਾਹੀਦੇ ਨੇ। ਇਹ ਪਹੁੰਚ ਸਥਾਨਕ ਭਾਈਚਾਰਿਆਂ ਨੂੰ ਵਧੇਰੇ ਅਧਿਕਾਰ ਦੇਣ ਦੀ ਦਿਸ਼ਾ 'ਚ ਇੱਕ ਕਦਮ ਹੈ। ਦੂਜੇ ਪਾਸੇ ਕੋਲਾਈਜਨ ਦੇ ਸ਼ੈਡੋ ਇਮੀਗ੍ਰੇਸ਼ਨ ਮੰਤਰੀ ਪੌਲ ਸਕਾਰ ਨੇ ਵੀ ਇਮੀਗ੍ਰੇਸ਼ਨ ਨੀਤੀਆਂ ਬਾਰੇ ਗੱਲਬਾਤ 'ਚ ਵਧੇਰੇ ਸਨਮਾਨਜਨਕ ਤੇ ਸਕਾਰਾਤਮਕ ਸੁਰ ਅਪਣਾਉਣ ਦਾ ਵਾਅਦਾ ਕੀਤਾ ਹੈ। ਉਹਨਾਂ ਨੇ ਪ੍ਰਵਾਸੀਆਂ ਦੇ ਸਕਾਰਾਤਮਕ ਯੋਗਦਾਨ ਤੇ ਜ਼ੋਰ ਦਿੱਤਾ ਹੈ ਤੇ ਆਖਿਆ ਹੈ ਕਿ ਇਮੀਗ੍ਰੇਸ਼ਨ ਨਾਲ ਜੁੜੇ ਵਿਚਾਰ ਵਟਾਂਦਰੇ ਨੂੰ ਸੰਵੇਦਨਸ਼ੀਲ ਤੇ ਸਮਾਵੇਸ਼ੀ ਢੰਗ ਨਾਲ ਕੀਤਾ ਜਾਣਾ ਚਾਹੀਦਾ ਹੈ। ਇਸ ਤਰ੍ਹਾਂ ਕੋਲਾਈਜਨ ਦੀ ਨਵੀਂ ਪਹੁੰਚ ਨਾ ਸਿਰਫ ਇੰਟਰਨੈਸ਼ਨਲ ਸਟੂਡੈਂਟਸ ਅਤੇ ਸਿੱਖਿਆ ਸੰਸਥਾਵਾਂ ਲਈ, ਸਗੋਂ ਸਮੁੱਚੇ ਪ੍ਰਵਾਸੀ ਭਾਈਚਾਰੇ ਲਈ ਇੱਕ ਸਕਾਰਾਤਮਕ ਸੰਦੇਸ਼ ਦਿੰਦੀ ਹੈ। ਇਹ ਬਦਲਾਅ ਆਸਟ੍ਰੇਲੀਆ ਦੀ ਸਿਆਸੀ ਮੰਚ ਤੇ ਵਧੇਰੇ ਸਹਿਯੋਗੀ ਤੇ ਸੰਤੁਲਿਤ ਪਹੁੰਚ ਦੀ ਸ਼ੁਰੂਆਤ ਨੂੰ ਦਰਸਾਉਂਦਾ ਹੈ।
ਆਸਟ੍ਰੇਲੀਆ ਬੁਲਟਨ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ। ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਲੱਖਾਂ ਆਸਟ੍ਰੇਲੀਆਈ ਦੇ ਕਰਜ਼ੇ ਵਿੱਚ 20% ਹੋਈ ਕਟੌਤੀ, ਜਲਦ ਮਿਲੇਗੀ ਵੱਡੀ ਰਾਹਤ। Melbourne ਦੇ ਵਿੱਚ 65 ਸਾਲਾ ਵਿਅਕਤੀ ਡਰੱਗਸ ਤਸਕਰੀ ਮਾਮਲੇ ਦੇ ਵਿੱਚ ਹੋਇਆ ਗ੍ਰਿਫਤਾਰ। ਮੈਲਬੌਰਨ ਅਗਜ਼ਨੀ ਮਾਮਲੇ ਦੇ ਵਿੱਚ ਪੁਲਿਸ ਜ਼ਿੰਮੇਵਾਰ ਲੋਕਾਂ ਤੋਂ ਇੱਕ ਫੋਨ ਕਾਲ ਦੂਰ। ਕੈਲਕੂਲੇਸ਼ਨ ਨੇ ਬਦਲੀ ਨੀਤੀ, ਛੱਡਿਆ ਇੰਟਰਨੈਸ਼ਨਲ ਸਟੂਡੈਂਟਸ ਦੀ ਕਟੌਤੀ ਦਾ ਪਲਾਨ।